ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਟਾਈਮ ਹੋ ਗਿਆ ਜਾਣ ਦਾ ਤੇ ਵਾਰੋ ਵਾਰ ਹੋ ਰਹੀ ਹੈ ਰੋਟੀ ਦੀ। ਗ੍ਰੀਨ ਗ੍ਰੀਨ ਪਰੌਂਠੇ ਅੱਜ ਮੈਂ ਇਹਨਾਂ ਨੂੰ ਇਹਦੇ ਵਾਲਾ ਮੇਥਿਆਂ ਦਾ ਆਟਾ ਗੁੰਨਿਆ ਸੀ ਇਹਨਾਂ ਵਾਸਤੇ। ਜਦੋਂ ਠੰਡ ਟੱਪ ਗਈ ਤੇ ਉਦੋਂ ਦਸਤਾਨੇ ਪਾ ਲਏ। ਤੇ ਪਰ ਅੱਜ ਜਿਹੜੀ ਹਵਾ ਇੰਨੀ ਕੁ ਜ਼ਿਆਦਾ ਠੰਡੀ ਚੱਲਦੀ ਹੈ, ਵੈਸੇ ਤਾਂ ਧੁੱਪ ਆ, ਧੁੱਪ ਤਾਂ ਨਿਕਲੇ ਹੀ ਪੂਰੀ, ਬਲਕਿ ਠੰਡ ਬਹੁਤ ਅੱਜ, ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ। ਜਦੋਂ ਦੇ ਸੁਬਾਹ ਦੇ ਉੱਠਿਆ ਨਿੰਮ ਪੂਰਾ ਉਦੋਂ ਹੱਲੀ ਜਾਂਦਾ ਸੀ, ਜਿਵੇਂ ਕਹਿੰਦੇ ਹੁੰਦੇ ਨੇ ਚੀਰਦੀ ਹਵਾ ਅੱਜ। ਲਓ ਜੀ, ਮੈਂ ਵੈਸੇ ਤਾਂ ਟਾਈਮ ਹੋਇਆ ਪਿਆ, 5-10 ਕੁ ਮਿੰਟ ਰਹਿ ਗਏ, ਰੋਟੀ ਬਣੀ ਜਾਂਦੀ ਹੈ, ਰੋਟੀ ਦੀ ਵੇਟ ਹੈ। ਫਿਰ ਮੈਂ ਬੰਨ੍ਹ ਲੂੰਗੀ ਆਪਦੀ ਰੋਟੀ ਜਿਹੜੀ ਲੈ ਕੇ ਜਾਣੀ ਨਾਲ। ਇਹ ਖਾਈ ਜਾਂਦੇ ਇੱਕ ਇੱਕ ਪਰੌਂਠਾ ਤੇ ਮੈਂ ਵੀ ਚਾਹ ਪਾਵਾਂ, ਘੁੱਟ ਪੀ ਜੀਏ, ਲਾਈਟਾਂ ਬੰਦ ਹੀ ਨਹੀਂ ਕੀਤੀਆਂ। ਹਾਂਜੀ ਬੀਬੀ, ਕੀ ਹਾਲ ਚਾਲ ਨੇ ਤੁਹਾਡੇ?
ਚੰਗੇ ਹੈ।
ਉੱਠੀਏ, ਇਸ਼ਨਾਨ ਕੀਜੀਏ। ਕਰਦੇ ਹਾਂ, ਠੀਕ ਹੈ। ਕਿਵੇਂ? ਠੀਕ ਆ, ਲੱਗ ਰਹੀ। ਬੱਲੇ ਬੇਟਾ, ਬੱਲੇ ਬੇਟਾ। ਉੱਠੇ ਕਾਹਤੋਂ ਨਹੀਂ? ਚਾਹ ਪੀ ਕੇ ਉੱਠ ਕੇ। ਹੁਣ ਨਹੀਂ ਉੱਠੇ, ਸੌਂ ਗਏ। ਮੈਂ ਚਾਹ ਪਾਉਣੀ ਸੀ। ਬੀਬੀ ਲੜੀ ਜਾਂਦੀ ਹੈ ਤੁਹਾਨੂੰ। ਬੀਬੀ, ਬੀਬੀ ਲੜੀ ਜਾਂਦੀ ਆ। ਬੀਬੀ ਕਹਿੰਦੀ ਪਸ਼ੂ ਬੰਨੋ। ਆ ਕੀ? ਹਾਂ, ਬੋਲੋ ਨਾ। ਆ ਗਈ, ਆ ਗਈ। ਪਿੱਛੇ ਹੋ ਜਾਓ ਤੁਸੀਂ। ਓਏ, ਚਾਰ ਕਿਨੇ ਮੈਂ ਸਾਹਿਬ ਪੁੱਤ ਪਾਣੀ ਲੈ ਕੇ ਦਿੰਦੇ ਡੈਡੀ ਨੂੰ।
ਜਮੈਨ ਹੈ।
ਕੱਲ ਵਾਲੇ ਅਮਰੂਦ ਫੇਰ ਆ ਗਏ। ਲਓ ਜੀ, ਆਪਾਂ ਆ ਕੇ ਤੇ ਆਪਣੇ ਵਲੌਗ ਹੈ ਜਿਹੜਾ ਸਟਾਰਟ ਕਰ ਲਿਆ। ਚਾਹ ਪਾਣੀ ਪੀਂਦੇ ਆ। ਮੰਮੀ, ਚਾਹ ਬਣ ਗਈ? ਕੌਣ ਆ? ਆ ਗਏ ਸੀ। ਅੱਛਾ, ਲੱਡੂ ਆ ਗਏ ਬਈ, ਲੱਡੂ ਫੜਿਓ, ਕੋਈ ਦੇ ਕੇ ਗਿਆ ਹੋਊਗਾ ਪਿੰਡ ਚੋਂ।
ਵੇਖ ਲਓ, ਨਾਲੇ ਖਾਣੋਂ ਨਹੀਂ ਹਟੇ, ਵੇਖ ਚਰਾ ਚਰਾ ਕੇ ਖਾਂਦੇ। ਉਹ ਲੈ, ਹੋ ਗਿਆ। ਮੈਂ ਕੱਲ ਦੇ ਕਲੋਲ ਹੋ ਗਈ।
ਕਲੋਲ ਹੋ ਗਈ।
ਨਾਲੇ ਕੱਲ ਦੇ ਰੌਲਾ ਪਾਈ ਜਾਂਦੇ ਆ ਕਿ ਅਮਰੂਦ ਆਏ, ਅਮਰੂਦ ਆਏ, ਨਾਲੇ ਕੱਲ ਦੇ ਖਾਈ ਜਾਂਦੇ ਆ, ਖਾਣੋਂ ਵੀ ਨਹੀਂ ਹਟੇ।
ਚਲ ਕੋਈ ਨਾ, ਐਂ ਤਾਂ ਫਿਰ ਐਂ ਤਾਂ ਹੁਣ ਆਪਣੇ ਘਰਾਂ 'ਚ ਆਹੀ ਕੁਝ ਹੁੰਦਾ ਹੁੰਦਾ, ਆਪਾਂ ਜਿੰਨਾ ਚਿਰ ਚੀਜ਼ ਨੂੰ ਨਿੰਦਗੇ ਨਾ, ਉਨਾ ਚਿਰ ਤਾਂ ਫਿਰ ਗੱਲ ਹੀ ਨਹੀਂ ਬਣਦੀ।
ਹੁਣ ਆਪਾਂ ਬੀਬੀ ਕੋਲ ਚੱਲਦੇ ਆਂ। ਆ ਡੱਡਾ ਭੈਣਾਂ ਦੋਨੇ ਅੰਦਰ ਹੁੰਦੀਆਂ?
ਇਹ ਤਾਂ ਇੱਥੇ ਹੀ ਹੁੰਦੀਆਂ।
ਓਕੇ।
ਨਹੀਂ ਸੁਣਨ ਵਾਲੀ ਹੈ ਫਿਰ ਉੱਥੇ ਕੀ ਬਣ।
ਬੀਬੀ, ਤੈਨੂੰ ਗਰਮੀ ਨਹੀਂ ਲੱਗਦੀ ਯਾਰ? ਤੂੰ ਸਾਰਾ ਦਿਨ ਇੱਥੇ ਬੈਠੀ ਤੇ ਫਿਰ ਕਿਉਂ ਬੈਠੀ ਇੱਥੇ?
ਮੈਂ ਤਾਂ ਪਿੰਡਾ ਮੱਚੀ ਜਾਂਦਾ ਬੈਠੀ ਦਾ, ਤੇ ਫਿਰ ਹੋਰ ਕਿੱਥੇ ਬੈਠਾ?
ਤੇ ਤੂੰ ਅੱਗੇ ਗਾਂਹ ਪਛਾਂ ਕਰ ਲਿਆ ਕਰ, ਮੰਜਾ ਉਹ ਗਧੋਲੀਆਂ ਦੇ ਆਸੇ ਪਾਸੇ ਕਰ ਲਿਆ ਕਰ।
ਪਹਿਲਾਂ ਤਾਂ ਹਵਾ ਬਥੇਰੀ ਵਗਦੀ ਸੀ।
ਹਾਂ, ਬਸ ਇਹ ਮੇਨ ਮੁੱਦਾ ਇੱਥੇ ਆ ਜਾਂਦਾ ਵੀ ਮੈਂ ਖੜੀ ਨਹੀਂ ਹੁੰਦੀ ਦੁਬਾਰੇ ਜਿੱਥੇ ਬਹਿ ਗਈ। ਸਾਡੀ ਖਟਮਟ ਘਰੇ ਰਹਿਣ ਲੱਗ ਪਈ।
ਜਦੋਂ ਦੀ ਆਈ ਤੂੰ ਗੋਰੀਏ।
हम लड़ते नहीं हैं, हम मजाक करते हैं, हमारी आदत नहीं है।
ਇਹ
ਹਮਾਰੀ ਮਜਬੂਰੀ ਹੈ।
हमारी मजबूरी है।
ਹਮਾਰੀ ਆਦਤ ਹੈ, ਹਮਾਰੀ ਮਜਬੂਰੀ।
हमारी
ਖੋਲ ਦਿਆ ਕਰ ਇਹਨੂੰ, ਇਹਨੂੰ ਖੋਲ ਦਿਆ ਕਰ ਜੱਗ ਨੂੰ।
ਕੀ ਮੰਮੀ?
ਹੋਰ ਕੀ ਆ ਮੰਮੀ, ਖੋਲਦੀ ਨਹੀਂ ਇਹ।
ਜੱਗ ਕੌਣ ਲੈ ਕੇ ਆਇਆ? ਮੈਂ ਕਿਹੜਾ ਸਕੂਲੋਂ ਲੈ ਕੇ ਆਈ ਆ? ਸੋਨੂੰ ਕਹਿੰਦੇ ਆ।
ਜਦੋਂ ਦੀ ਆਈ ਤੂੰ ਗੋਰੀਏ।
ਆਹ ਗਧੋਲੀਆਂ ਤੇ 100 ਗਧੋਲੀਆਂ ਤੇ ਕੀੜੀਆਂ ਪਰਮਾਨੈਂਟ ਪਰਮਾਨੈਂਟ ਕੀੜੀਆਂ।
ਗਦੋਲੀਆਂ ਭਰੀਆਂ ਪਈਆਂ। ਪਰ ਮੈਂ ਕੀ ਕੀ ਪਰਮਾਨੈਂਟ ਪਰਮਾਨੈਂਟ ਕੀੜੀਆਂ
ਪਰਮਾਨੈਂਟ, ਪਰਮਾਨੈਂਟ ਨੂੰ ਪਰਮਾਨੈਂਟ।
ਆ ਹੈ ਐਡਾ ਸੋਹਣਾ ਅਮਰੂਦ ਸੱਟ ਗਈ।
ਕਿੱਥੇ ਸੁੱਟ ਗਈ ਅਮਰੂਦ? ਕੱਲ ਦੀ ਭਾਈ ਅਮਰੂਦ ਹੀ ਅਮਰੂਦ ਹੋਏ ਪਏ, ਤੁਸੀਂ ਵੀ ਅੱਕ ਗਏ ਹੋਵੋਗੇ ਵਲੌਗ ਦੇਖ ਕੇ, ਸਹੀ ਗੱਲ ਆ। ਨਵ
ਧਾਰ ਵੇ ਨੂੰ ਨਹੀਂ ਆਇਆ ਜਾਣਾ ਸੱਜਣਾ ਵੇ, ਤੇਰਾ ਕੰਮ ਤਾਂ ਸੌਖਾ ਕਰ ਜੂ।
ਬਿਜ਼ੀ ਪਰਸਨ।
ਚੱਲ ਮੈਂ ਪਸ਼ੂ ਬੰਨੇ
ਪਸ਼ੂ ਤਾਂ ਮੈਂ ਬੰਨ ਲੂੰਗੀ, ਪਸ਼ੂ ਬੰਨਣ ਚ ਕੋਈ, ਹਾਂ ਦੇਖ ਲੈ, ਪਸ਼ੂ ਬੰਨਣ ਚ ਕੋਈ ਪ੍ਰੋਬਲਮ ਨਹੀਂ ਮੈਨੂੰ।
ਧਾਰ ਵੇ। ਹੋਰ ਫਿਰ ਪ੍ਰੋਬਲਮ ਤੈਨੂੰ ਕਾਹਦੀ ਹੈ?
ਪ੍ਰੋਬਲਮ ਮੈਨੂੰ ਧਾਰ ਕੱਢਣ ਦੀ ਆ।
ਉਹ ਫਿਰ ਤੈਨੂੰ ਕੱਢਣੀ ਪੈਣੀ ਅੱਜ। ਹੁਣ ਗੱਲ ਸੁਣ ਲਾ, ਟਾਈਮ ਕੀ ਹੋ ਗਿਆ?
ਹਾਂਜੀ, ਪਤਾ ਨਹੀਂ, 4:30 ਹੋਣ ਵਾਲੇ ਆ, 4:30 ਹੋਣ ਵਾਲੇ।
ਮੈਂ ਦੱਸ ਦੇਣਾ ਟਾਈਮ ਤਾਂ, ਮੈਂ ਦੱਸ ਦੇਣਾ ਬਿੱਲਿਆ, 4:30 ਹੋ ਗਏ, 5 ਵਜੇ ਨੂੰ ਕਿਤੇ ਲਾਉਣ ਲੱਗਣਗੇ ਉਹ, ਤੇ ਮੈਨੂੰ ਪਤਾ ਉਹ 7 7:30 ਕਰਾਉਣਗੇ ਮੈਨੂੰ।
ਹੂੰ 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 ਹਾਏ ਕਿਆ,
ਤੇ ਥਣ ਖਰਾਬ ਨੂੰ ਲੈ ਉਹ।
ਚੱਲ ਕੋਈ ਨਹੀਂ, ਚੱਲ ਪਾਪਾ ਆ ਜਾਓ ਸੁਸਾਇਟੀ ਚ।
ਹੈਂ? ਨਾ
ਪਾਪੇ ਨੂੰ 10 ਮਿੰਟ ਪਾਪੇ ਨੂੰ ਭੇਜ ਦਾਂਗੇ।
ਗੱਟਿਆ ਗਿਣਤੀ ਕਰ, ਉਹ ਕਰ, ਵਾਹ ਕਰ।
ਲੈ ਆ ਬਾਲਟੀ ਚ ਰੱਖ ਦੀ, ਲੈ ਜਾ।
ਹੁਣ ਜਾਨ ਨਿਕਲਦੀ ਆ।
ਬੰਦ ਕਰ ਤਾਂ ਵੇਖ ਕੇ ਆਲੂ ਬਣ ਗਈ।
ਦੇਣੀ ਆ ਮੰਮੀ, ਮਹਿੰਦੀ ਲਿਆ ਦਿੰਦੀ। ਹੁਣ ਲਾ ਲੈਣੀ ਆ ਮੈਂ ਮਹਿੰਦੀ, ਹੁਣ ਲਾ ਲੈਣੀ ਆ ਮੈਂ। ਕੱਲ ਨੂੰ ਫੇਰ ਨੀ ਕੰਮ ਟਾਈਮ ਟੂਮ ਲੱਗਦਾ ਵਾ। ਲਿਆ ਕੇ ਦੇ ਫਿਰ, ਚੱਲ ਭੱਜ ਕੇ ਜਾ ਮੰਮੀ ਬੜੀ। ਐਵੇਂ ਟਾਈਮ ਵੇਸਟ ਕਰ ਲਿਆ ਮੈਂ ਘੰਟਾ। ਚਲੋ ਜੀ, ਮੈਂ ਇਹਨਾਂ ਵਾਸਤੇ ਚਾਹ ਬਣਾ ਕੇ ਦਵਾਂ, ਇਹਨਾਂ ਨੂੰ ਲੈ ਕੇ ਜਾਣੀ ਹੈ।
ਆਲੂ ਬਾਲਣੇ ਧਰੇ, ਆਲੂ ਖਾਵਾਂਗੇ ਸਵੇਰੇ।
ਕੀ ਕਿਵੇਂ?
ਲੈ ਤੂੰ ਚੱਲ ਤੜਕਾ ਕੇ ਮੂਲੀਆਂ ਮੰਗਾ ਲੈਂਦੀਆਂ।
ਨਹੀਂ, ਰੋਜ਼ ਰੋਜ਼ ਮੂਲੀਆਂ ਮੂਲੀਆਂ ਨਹੀਂ ਖਾਣੀਆਂ।
ਹਾਂ, ਤਲੀਆਂ ਚੀਜ਼ਾਂ ਪਤਾ ਕਿੰਨੀਆਂ ਉਹ।
ਇੱਕ ਭੈਣ ਨੇ ਕਿਹਾ ਸੀਗਾ, ਭੈਣੇ ਬਸ ਮੈਂ ਤੈਨੂੰ ਐਵੇਂ ਹੀ ਦੱਸ ਦਿੰਦੀ ਹਾਂ, ਹੁਣ ਮੂਲੀਆਂ ਵਾਲੇ ਪਰੌਂਠੇ ਨੂੰ ਨਾ ਜੀ ਨਹੀਂ ਕਰਦਾ। ਜਿਵੇਂ ਕਿ ਕਈ ਤਾਂ ਭੈਣੇ ਤੁਸੀਂ ਤਾਂ ਚਲੋ ਕਿਹਾ ਹਨਾ, ਤੇ ਕਈ ਭੈਣ ਭਰਾ ਹੱਸਣਗੇ ਵੀ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਗੀ। ਜਿਵੇਂ ਮੂਲੀਆਂ ਕੱਦੂਕਸ਼ ਕਰਕੇ ਰੱਖ ਲਈਆਂ, ਨਿਚੋੜ ਕੇ ਵਧੀਆ ਪਿੰਨੀਆਂ ਵੱਟ ਕੇ ਉਹਨਾਂ ਦੀਆਂ, ਯਾਨੀ ਕਿ ਜਮਾਂ ਨਿਚੋੜ ਕੇ ਤੇ ਆਪਾਂ ਆਟੇ ਦੇ ਵਿੱਚ ਹੀ ਪਾ ਲੈਣੇ, ਵਿੱਚ ਹੀ ਨੂਣ ਮਿਰਚ ਪਾ ਲੈਣੇ ਤੇ ਵਿੱਚ ਹੀ 4-5 ਚਮਚ ਪਾ ਲਿਆ ਕਰੋ ਤੁਸੀਂ ਦਹੀਂ ਦੇ, ਤੇ ਉਹ ਆਟਾ ਗੁੰਨ ਦਿਓ ਤੇ ਉਹਦੇ ਵਧੀਆ ਬਣ ਜਾਣਗੀਆਂ। ਹੁਣ ਕਿਉਂਕਿ ਜੀ ਨਹੀਂ ਕਰਦਾ ਡੇਲੀ ਡੇਲੀ ਤਲੀਆਂ ਸ਼ਲੀਆਂ ਜਿਹੀਆਂ ਖਾਣ ਨੂੰ, ਕਿਉਂਕਿ ਪਿਛਲੇ ਸੰਡੇ ਵੀ ਸੀ, ਏਦੂ ਪਿਛਲੇ ਸੰਡੇ ਵੀ ਸੀਗੇ ਮੂਲੀਆਂ ਵਾਲੇ ਪਰੌਂਠੇ। ਚਲੋ ਜੀ ਕਰੀਏ ਕੰਮ, ਹੁਣ ਫੋਨ ਲਾਵਾਂ ਮੈਂ ਚਾਰਜ ਤੇ, ਨਹੀਂ ਕੱਲ੍ਹ ਵਾਂਗੂ ਫੇਰ ਮੈਂ ਕਾਲ ਕਰ ਲੈਣੀ। ਹੁਣ ਵੀ ਮੈਂ ਤਾਂ ਭੁੱਲ ਗਈ ਸੀ, ਇਹਨਾਂ ਨੇ ਕਿਹਾ ਸੀ ਚਾਹ ਬਣਾ ਦੇ 5-6 ਕੱਪ, ਜਦੋਂ ਘਰੇ ਲੈਣ ਆ ਗਏ ਚਾਹ ਫੇਰ ਭੱਜ ਕੇ ਉੱਠੀ ਮੈਂ, ਫੋਨ 'ਚ ਬਿਜੀ ਹੋ ਗਈ।
ਹਾਂਜੀ, ਟਾਈਮ ਹੋ ਗਿਆ ਸੀਗਾ ਇੱਥੇ 5 ਦਾ ਤੇ ਬੀਬੀ ਜੀ ਲੱਗ ਗਈ ਸੀ ਸਬਜ਼ੀ ਕੱਟਣ। ਤੇ ਅੱਜ ਆਪਾਂ ਉਬਾਲੇ ਹੋਏ ਆਲੂਆਂ ਦੀ ਜਿਹੜੀ ਸਬਜ਼ੀ ਬਣਾਉਣੀ ਆ। ਤੇ ਮੰਮੀ ਇਹ ਜਿਹੜੇ ਗਹੀਰੇ ਦੇ ਹੁੰਦੇ ਕੀ ਹੁੰਦੇ ਆ ਲਿਓੜ, ਉਹਨਾਂ ਨੂੰ ਸੁਕਾ ਕੇ ਗੱਟਿਆਂ 'ਚ ਪਾ ਰਹੇ ਸੀਗੇ। ਤੇ ਕਿਉਂਕਿ ਹੁਣ ਗਰਮੀਆਂ ਦੇ ਵਿੱਚ ਬਾਹਰ ਅੰਗੀਠੀ ਬਾਲਿਆ ਕਰਾਂਗੇ ਉਹਦੇ ਦੇ ਲਈ। ਤੇ ਮੈਨੂੰ ਕਹਿੰਦੇ ਸੀਗੇ ਕਿ ਕੈਂਚੀ ਚੱਕ ਕੇ ਲੈ ਕੇ ਆ। ਤੇ ਆਪਾਂ ਆਹ ਵਾਲਾ ਜਿਹੜਾ ਆਪਣੇ ਹੈਗਾ ਅਮਰੂਦਾਂ ਦਾ ਬੂਟਾ ਲੱਗਿਆ ਹੋਇਆ, ਇਹ 'ਤੇ ਜਾਲੀ ਪਾਉਣੀ ਸੀ, ਕਿਉਂਕਿ ਦੇਖੋ ਇਹਦੇ ਕਿੰਨਾ ਜ਼ਿਆਦਾ ਫਲ ਲੱਗਿਆ ਹੋਇਆ ਸੀ ਤੇ ਸਾਰੀਆਂ ਨਾ ਪਤਾ ਨਹੀਂ ਔਲੀਆਂ ਚਿੜੀਆਂ ਕੀ ਕਹਿ ਦਿੰਦੀ ਆ ਬੀਬੀ ਕਿ ਉਹ ਖਾ ਜਾਂਦੀਆਂ ਹੈਗੀਆਂ, ਯਾਨੀ ਕਿ ਫੁੱਲ ਜਿਹੇ ਜਿਹੜੇ ਸਾਰੇ ਝਾੜ ਦਿੰਦੀਆਂ, ਫਿਰ ਅਮਰੂਦ ਤਾਂ ਬਣਦਾ ਹੀ ਨਹੀਂ ਹੈਗਾ। 3-4 ਬਣੇ ਸੀਗੇ ਵਿਚਾਰੇ। ਤੇ ਤਾਂ ਕਰਕੇ ਇਹਦੇ ਉੱਤੇ ਹੁਣ ਆਪਾਂ ਆਹ ਵਾਲੀ ਜਾਲੀ ਪਾਉਣੀ ਆ। ਮੰਮੀ ਹੱਸੀ ਜਾਂਦੀ ਸੀ, ਕਹਿੰਦੀ ਹੁਣ ਜਾਲੀਆਂ ਰਿਟਾਇਰ ਹੋ ਗਈਆਂ, ਹੁਣ ਉਹੀ ਗੱਲ ਏਸੀ ਹੁੰਦੇ ਆ ਬਾਹਰ, ਕਿਸੇ ਨੇ ਪੈਣਾ ਨਹੀਂ ਬਾਹਰ
ਲਓ ਜੀ ਹੁਣ ਇੱਥੇ ਪਾਉਣ ਲੱਗੇ ਆਪਾਂ ਜਾਲੀ, ਤੇ ਮੰਮੀ ਕਹਿੰਦੀ ਹੁਣ ਕਿਹੜਾ ਕਿਸੇ ਨੇ ਬਾਹਰ ਪੈਣਾ, ਕਮਰਿਆਂ 'ਚ ਲੱਗਿਆ ਏਸੀ। ਤੇ ਹੁਣ ਜਿਹੜੀਆਂ ਸਾਡੇ ਵਾਲੀਆਂ ਮੱਛਰਦਾਨੀਆਂ ਇਹਨਾਂ ਨੂੰ ਕਰੋ ਰਿਟਾਇਰ, ਤੇ ਆਪਾਂ ਪਾਉਣੇ ਆ ਬੂਟੇ ਦੇ ਉੱਤੇ। ਕਈ ਦਿਨ ਹੋ ਗਏ ਕੱਢੇ ਪਏ ਨੂੰ ਤੇ ਮੁੜ ਕੇ ਕਿਸੇ ਨੇ ਹੱਥ ਹੀ ਨਹੀਂ ਲਾਇਆ ਹੈਗਾ। ਲਓ ਜੀ ਕਰੀਏ ਕੰਮ। ਲਓ ਜੀ ਇੰਨਾ ਕੁ ਕੰਮ ਹੋਇਆ ਸਾਡੇ ਤੋਂ, ਬਸ ਐਵੇਂ ਜੇ ਪੈ ਗਏ, ਯਾਨੀ ਕਿ ਨਾ ਕਾਟਮਾਂ ਤੇ ਚਿੜੀਆਂ ਵਾਲੀਆਂ ਬਹਿੰਦੀਆਂ ਸੀਗੀਆਂ। ਤੇ
ਹੁਣ ਵੇਖਦੀ ਹੇਠਾਂ ਤਾਂ ਭਾਂਡ ਵੜ ਜਾਣੇ ਇੱਧਰ ਦੀ।
ਚਲ ਦੇਖੀ ਜਾਊਗੀ, ਤੇਰਾ ਆਪਾਂ ਨੂੰ ਐਵੇਂ ਜਿਹੇ ਹੋ ਗਏ ਵੀ ਆਪਾਂ ਕੰਮ ਕਰਤਾ।
ਹੁਣ ਥੋੜੀ ਜਿਹੀ ਇੱਧਰ ਨੂੰ ਵੱਧ ਆ, ਇੱਧਰ ਨੂੰ ਘੱਟ ਆ। ਹਾਂ,
ਉਹ ਫਿਰ ਡਾਹਣੀ ਵਿੱਚ ਨਹੀਂ ਨਾ ਆਉਂਦੀ, ਵੱਡੀ ਹੈਗੀ, ਵੱਧ ਜਾਂਦੀ। ਆਹ ਨੀ ਗੁੰਗਾ ਜਿਹਾ ਚੱਲਿਆਗਾ, ਆ ਵੀ ਸੋਹਣਾ ਚੱਲ ਪਿਆ।
ਅਮਰੂਦ ਹੀ ਅਮਰੂਦ ਖਵਾਉਣਗੇ।
ਲੱਗਣਗੇ ਤਾਂ ਤਾਂ ਹੀ ਆ।
ਹੋਰ ਨੀ ਕੁਛ ਖਵਾਉਂਦਾ। ਆ ਚੱਕ ਲੈ ਜਾ ਕੈਂਚੀ ਤੂੰ।
ਜੀ ਹੈ ਚੀਕੂ, ਚੀਕੂ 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 ਭਈਆ।
ਆਏ ਤੇਰੇ ਆ ਡਾਂਗ ਚੁੱਲ੍ਹੇ ਕੋਲ ਜਾਵਾਂਗੇ।
ਕੀ ਲੈ ਕੇ ਜਾਣਾ ਸਿੰਦਰ?
ਕੈਂਚੀ ਹੋਰ
ਕਿੱਥੇ ਆ?
ਅੱਖ 'ਚ ਖੁਰਕ ਲੜੀ ਜਾਂਦੀ ਹੈ। ਅੱਜ ਪਹਿਲਾਂ ਭਾਂਡੇ ਮਾਂਜਾਂ ਕਿ ਧਾਰ ਕੱਢਾਂ? ਆ ਕਣਕ ਜੀ ਕਾਹਤੋਂ ਕੱਢ ਕੇ ਰੱਖੀ ਇੱਥੇ?
ਕੀ ਭੋਲੀ ਰੱਖ ਲੈ।
ਇੱਕ ਤਾਂ ਕੁੜੀ ਹੋ ਗਈ, ਇੱਕ ਪੁੱਛਣ ਵਾਲਿਆਂ ਨੇ ਕਾ ਮਾਰਿਆ ਅੱਜ।
ਅੱਛਾ, ਕਿਵੇਂ
ਇੱਕ ਤਾਂ ਕੁੜੀ ਹੋ ਗਈ, ਇੱਕ ਪੁੱਛਣ ਵਾਲਿਆਂ ਨੇ ਕਾ ਮਾਰਿਆ।
ਕਿਵੇਂ ਵਿਆਹ?
ਪਹਿਲਾਂ ਤਾਂ ਜੱਤੀ ਆਇਆ, ਸੱਚਿਆ ਨਾ ਕਣਕ ਕਾਹਤੋਂ ਕੱਢੀ। ਫਿਰ ਹੁਣ ਜੱਗਾ ਆਇਆ ਖੇਤੋਂ, ਨਾ ਕਣਕ ਕਾਹਤੋਂ ਕੱਢੀ ਆ। ਫਿਰ ਹੁਣ ਤੂੰ ਮਾਰਤਾ ਕਣਕ ਕਾਹਤੋਂ।
ਇੱਕ ਕੁੜੀ ਹੋ ਗਈ ਕਹਿੰਦੇ, ਇੱਕ ਪੁੱਛਣ ਵਾਲਿਆਂ ਨੇ ਕਾ ਵਾਰਿਆ। ਲਓ ਜੀ ਭੈਣੇ, ਹੁਣ ਅਸੀਂ ਮੂਲੀਆਂ ਵਾਲੇ ਤਾਂ ਤੁਹਾਨੂੰ ਦਿਖਾ ਨਹੀਂ ਸਕਦੇ ਹੈਗੇ, ਮੂਲੀਆਂ ਦੇ ਪਰੌਂਠੇ ਕਿਵੇਂ ਬਣਾਉਣੇ ਆ। ਸਾਗ ਫੇਰ ਦਿਖਾ ਦਾਂਗੇ, ਸਾਗ ਫੇਰ ਆ ਗਿਆ। ਤੇ ਮੈਂ ਹੱਥ ਨੇ ਲਾ ਬੈਠੀ ਸਿਰ ਤੇ ਮਹਿੰਦੀ, ਵੈਸੇ ਮੈਂ ਜਾਣ ਕੇ ਲਈ, ਚਲ ਧੁੱਪ ਹੈਗੀ, ਕੋਈ ਠੰਡ ਤਾਂ ਹੈ ਨਹੀਂ। ਮੁੜ ਕੇ ਕੱਲ ਨੂੰ ਫਿਰ ਐਤਵਾਰ ਨੂੰ ਬਾਹਲੇ ਕੰਮ ਹੁੰਦੇ ਆ, ਕੱਲ ਨੂੰ ਸਿਰ ਵਾਸ਼ ਹੋ ਜਾਊਗਾ। ਲਓ ਜੀ, ਟਾਈਮ ਹੋ ਗਿਆ 6:30 ਦਾ। ਲੱਭ ਗਏ?
ਹਾਂ ਤਾਂ ਲੱਭ ਗਿਆ।
ਇੱਕ ਹੀ ਲੱਭਿਆ?
ਹਾਂ, ਉਹ ਨਹੀਂ ਲੱਭਿਆ ਜਿਹੜਾ ਤੂੰ ਉਹਦੇ ਕੋਲ ਫੜਿਆ, ਉਹ ਸੂਟ ਤੂੰ ਰੱਖਿਆ ਉਹ।
ਕਿੱਥੇ ਰੱਖਤਾ ਮੈਂ?
ਮੈਨੂੰ ਨਹੀਂ ਪਤਾ ਕਿੱਥੇ ਰੱਖਿਆ, ਪਰ ਸੂਟ ਤੂੰ ਰੱਖਿਆ ਉਹ ਮੇਰੇ ਕੋਲ ਨਹੀਂ।
ਆ ਕੌਣ ਬਣ ਗਏ?
ਬਾਹਰ ਕੌਣ ਆ ਗਿਆ?
ਬਾਹੂ।
ਹਾਂਜੀ, 6:30 ਦਾ ਟਾਈਮ ਹੋ ਗਿਆ। ਅੱਗੇ ਮੈਂ ਹੱਸੀ ਜਾਂਦੀ ਮੰਮੀ ਵਰਗੇ ਨੂੰ, ਮੈਂ ਕਿਹਾ ਕੱਲ੍ਹ ਤਾਂ ਕਹਿੰਦੇ ਸੀਗੇ ਸਾਰੇ ਕਹੀ ਗਏ ਕੁਛ ਨਹੀਂ ਕੀਤਾ, ਅੱਜ ਪਈਆਂ ਹਨਾ, ਅਵੇਸਲੀ ਜਿਹੀ ਹੋ ਕੇ ਪਈ ਰਹੀ ਹਾਂ। ਤੇ ਅੱਜ ਕੱਲ੍ਹ ਜਿਹੜੇ ਨਹੀਂ ਕੰਮ ਤੇ ਕੀਤੇ ਸੀ ਬਟ ਸਲੋ ਹੌਲੀ ਕੀਤੇ ਸੀਗੇ, ਤੇ ਅੱਜ ਸਾਰੇ ਕੰਮ ਹੈ ਜਿਹੜੇ ਉਹ ਮੇਰੇ ਸਿਰ ਨੇ, ਕਿਉਂਕਿ ਅੱਜ ਇਹ ਵੀ ਗਏ ਹੋਏ ਨੇ ਰੇਹ ਲਹਾਉਣ ਤੇ ਪਾਪਾ ਜੀ ਵਰਗੇ ਖੇਤ ਨੇ, ਤੇ ਫਿਰ ਤਾਂ ਕਰਕੇ ਹੁਣ ਸਾਰੇ ਕੰਮ ਜਾਣੀ ਕਿ ਪਹਿਲਾਂ ਅੱਗੇ ਮੈਂ ਮੰਮੀ ਨੂੰ ਨਾ ਇਹਨਾਂ ਦੇ ਸਮਰੀਤ ਵਰਗਿਆਂ ਦੇ ਘੱਗਰੇ ਘੁੱਗਰੇ ਕੱਢ ਕੇ ਮੈਂ ਕਿਹਾ ਦੇਖ ਲਈਏ, ਇਹਨਾਂ ਦੇ ਫੇਰ ਸਟਿਚ ਕਰਨੇ ਹੋਣਗੇ, ਕੱਲ੍ਹ ਨੂੰ ਦੇਖਾਂਗੇ, ਸ਼ਹਿਰ ਜਾਵਾਂਗੇ ਜੇ ਟਾਈਮ ਮਿਲਿਆ, ਨਾ ਕੋਈ ਕੰਮ ਕਾਰ ਹੋਇਆ ਤਾਂ ਸ਼ਹਿਰ ਜਾਣਾ ਵੀ ਜ਼ਰੂਰੀ ਹੈ, ਲੈ ਕੇ ਆਵਾਂਗੇ ਸਮਾਨ ਇਹਨਾਂ ਦਾ। ਤੇ ਉਹ ਕੱਢਣ ਲੱਗ ਤਾਂ ਮੈਂ ਕਿਹਾ ਚੱਲ ਮੈਂ ਸਬਜ਼ੀ ਬਣਾਉਣੀ ਆ, ਤੇ ਆਟਾ ਉਟਾ ਗੁੰਨਤਾ ਮੈਂ, ਤੇ ਉੱਧਰੋਂ ਹੁਣ ਆ ਖੜੀਆਂ ਡੱਡ ਭੈਣਾਂ, ਇਹਨਾਂ ਨੂੰ ਹੁਣ ਮੈਂ ਅੰਦਰ ਬੰਨਾਂ ਤੇ ਪੱਠੇ ਪਾਵਾਂ। ਜਿੰਨੀ ਵਿਹਲੀ ਸੀ ਅੱਜ ਉਨੀ ਬਿਜ਼ੀ ਆ। ਚਲੋ ਕੋਈ ਗੱਲ ਨਹੀਂ, ਕੰਮ ਤੂੰ ਕਰਨੇ ਐ। ਲਾਈਟਾਂ ਛੱਡ ਗਏ ਤੇ ਖਲਿਆ ਦੀਏ ਸੁੱਕ ਇੱਥੇ, ਫਿਰ ਇਹਨਾਂ ਨੂੰ ਬੰਨ੍ਹ ਦੀਏ, ਨਹੀਂ ਤਾਂ ਆਖਣਗੇ ਸਾਡੇ ਬਿਨਾਂ ਅੱਜ ਹੀ ਨਹੀਂ ਪੱਠੇ ਪਏ ਸੋਥੋਂ। ਚੱਲ ਪਾ ਭਰਾਵਾ, ਕੀ ਹੋ ਗਿਆ ਤੈਨੂੰ? ਕਿ ਲਾਈਟ ਹੈ ਨਹੀਂ? ਲਾਈਟ ਤਾਂ ਪਰ ਹੈਗੀ ਆ। ਕੀ ਪ੍ਰੋਬਲਮ ਹੋ ਗਈ? ਸਮਰੀਤ ਵਰਗੀਆਂ ਕਿਹੜੇ ਵੇਲਿਆਂ ਦੀਆਂ ਖੇਡਣ ਗਈਆਂ ਹੋਈਆਂ, ਘਰੇ ਨਹੀਂ ਵੜੀਆਂ ਹਜੇ। ਹੁਣ ਮੈਨੂੰ ਟੈਨਸ਼ਨ ਹੋ ਗਈ, ਇੱਕ ਸੂਟ ਹੀ ਨਹੀਂ ਆਇਆ ਘੱਗਰੇ ਵਾਲਾ, ਮੈਂ ਕੀ ਕਰਾਂ?
ਆ ਗਈ ਨੀ ਭੈਣੋ, ਬੰਨ੍ਹਦੀ ਆ ਸੋਨੂੰ ਵੀ ਹਜੇ ਮੰਜੇ ਮੰਜੇ ਵਿਹੜਾ ਐਂ ਪਿਆ ਹੈ। ਸਮਾਨ ਖਿਲਰਿਆ ਵਿਲਰਿਆ, ਢੋਲੀਆਂ ਚੱਕਣ ਵਾਲੀਆਂ ਪਈਆਂ। ਫੋਨ ਰੱਖ ਹੀ ਦਵਾਂ, ਸਾਰੇ ਕੰਮ ਕਾਰ ਕਰਕੇ ਫੇਰ ਹੀ ਇਹ ਜਿਹੜੇ ਮੈਂ ਫੋਨ ਚੱਕੂੰਗੀ, ਨਹੀਂ ਖੇਤੋਂ ਆ ਕੇ ਆਖਣਗੇ ਪੱਠੇ ਨਹੀਂ ਪਾਏ ਸਾਡੇ ਬਿਨਾਂ ਅੱਜ।
ਚੁੰਨੀ ਨਹੀਂ ਚਾਹੀਦੀ, ਚੱਕ ਕੇ ਲਈ।
ਚੁੰਨੀ ਵੀ ਚਾਹੀਦੀ ਹੈ, ਦਿਖਾਇਓ।
ਨਹੀਂ ਨਹੀਂ, ਉਹ
ਯਾਰ ਮੈਨੂੰ ਤਾਂ ਟੈਨਸ਼ਨ ਹੀ ਹੋ ਗਈ ਫਿਰ ਹੁਣ ਮੈਂ ਕਿੱਥੋਂ ਭਾਲੂੰਗੀ।
ਉਹ ਮੈਂ ਨਾ ਉਹਦੇ ਪੇਟੀ 'ਚ ਰੱਖੀ ਆ ਦੂਜਾ ਸੂਟ, ਇੱਕ ਤਾਂ ਸਿੰਮੂ ਦਾ, ਇੱਕ ਜਣ ਦਾ ਸੂਟ ਤਾਂ ਇੱਥੇ ਪਿਆ ਪਿਆਜੀ ਜਾ।
ਉਹ ਤਾਂ ਕੱਢੇ ਨਹੀਂ ਐਤਕੀ ਕਿਉਂਕਿ ਵਿਆਹ ਦੇ ਵਿੱਚ ਤਾਂ ਨਹੀਂ।
ਉਹ ਜੋ ਉਹਦੇ ਕੱਢ ਕੇ ਮੈਂ ਦਿੱਤੇ ਆ।
ਤੁਸੀਂ ਦਿੱਤੇ ਮੈਨੂੰ?
ਹਾਂ ਹਾਂ, ਉਹ ਤੂੰ ਆਪਦੀ ਪੇਟੀ 'ਚ ਵੇਖ।
ਤੇ ਕਿੱਥੇ ਰੱਖੇ ਫਿਰ ਮੈਂ? ਚਲੋ ਤਾਂ ਮੈਂ ਫੇਰ ਦੇਖੂੰਗੀ ਹੁਣ ਮੈਂ।
ਤੇ ਜੇ ਇਹਦੇ ਵਾਸਤੇ ਤੂੰ ਚੁੰਨੀ ਲਗਾਉਣੀ ਆ ਹੋਰ,
ਨਵਰੀਤ ਵਾਸਤੇ ਤਾਂ ਰੰਗਾਉਣੀ ਪੈਣੀ ਹੈ ਚੁੰਨੀ।
ਤੇ ਆਹ ਚੁੰਨੀਆਂ ਮੈਂਬਰ ਦੀਆਂ ਇੰਨੀਆਂ ਫਿਰਦੀਆਂ।
ਆ ਤਾਂ ਚੱਲਦੇ ਨਹੀਂਗੇ। ਆ ਸਿੰਮੂ ਦੀ ਹੈਗੀ ਇੱਕ।
ਹਾਂ, ਤੇ ਆ ਮੈਂਬਰ ਦੀਆਂ ਇੰਨੀਆਂ ਚੁੰਨੀਆਂ ਫਿਰਦੀਆਂ, ਮੈਂਬਰ ਦੀ ਚੁੰਨੀ ਚ ਰੰਗਾ ਦੇ।
ਕਿਹੜੀਆਂ ਵੈਂਬਰ?
ਹਾਂ, ਇਹਨਾਂ ਚੁੰਨੀਆਂ ਚ ਰੰਗਾ ਦੇ, ਆ ਫਿਰਦੀਆਂ ਹੀ ਆ ਇੰਨੀਆਂ।
What is ਵੈਂਬਰ? ਆ ਸੜੀ ਚੁੰਨੀ ਹੈਗੀ।
ਇਹ ਤਾਂ ਸੜੀ ਹੈ, ਇਹ ਤਾਂ ਕਿਹੜੀ ਚੁੰਨੀ ਹੈ?
ਇਹ ਉੱਥੇ ਟੋਕਰੀ ਤੇ ਦੇ ਦਿਆ ਕਰੋ, ਇੱਥੇ ਰੱਖ ਕੇ ਕਰਨੀ ਹੈ ਇਹ। ਕੋਈ ਨਹੀਂ, ਉੱਥੋਂ ਉਹ ਕਰ ਦਾਂਗੇ। ਹਾਏ ਹਾਏ ਨੀ ਮੰਮੀਏ ਬੂ, ਜਦੋਂ ਮੈਂ ਵਿਆਹੀ ਆਈ ਸੀ ਉਦੋਂ ਕਾਟਨ ਦਾ ਸੂਟ ਪਾਇਆ ਹੁੰਦਾ ਸੀ, ਚੁੰਨੀ ਹਜੇ ਫਿਰਦੀ ਹੈ।
ਹਾਂ, ਤੇ ਫਿਰ ਤੇ ਹਵਰੇ ਚੁੰਨੀਆਂ ਰੰਗਾ ਦੇ ਉਹਨਾਂ ਚੋਂ।
ਹੁਣ ਇਹਨਾਂ 'ਚ ਕੋਈ ਨਹੀਂ ਰੰਗਣ ਵਾਲੀ ਮੰਮੀ, ਇਹ ਪਲੇਨ ਤਾਂ ਕੋਈ ਹੈ ਨੀ ਗੀ।
ਕਿਉਂ? ਤੇ ਪਲੇਨ ਆ, ਪਲੇਨ ਹੀ ਪੰਗੇ ਹੁਣ ਆਹ ਪਲੇਨ
ਕਿਹੜੀਆਂ? ਆਹ ਤਾਂ ਪਿਓਰ ਦੀਆਂ ਤਾਂ ਆਪਾਂ ਰੰਗਾ ਲਾਂਗੇ ਗਰਮੀਆਂ ਦੇ ਸੂਟਾਂ ਨਾਲ। ਮੈਂ ਭਾਲ ਲੂੰ ਕੋਈ ਨੀ, ਮੇਰੇ ਕੋਲੇ ਹੋਣਗੀਆਂ।
ਚਾਹੇ ਤਾਂ ਦੂਜੀਆਂ ਵੀ
ਦੇਖ ਲਾਂ, ਜੇ ਤਾਂ ਕੋਈ ਨਾ ਹੋਈ ਤਾਂ ਫਿਰ ਇਹਨਾਂ ਚੋਂ ਇੱਕ ਰੰਗਾ ਦਾਂਗੇ।
ਨਹੀਂ, ਇਹ ਤਾਂ ਇਹੋ ਜਿਹੀਆਂ ਵੀ ਪੰਗਾ ਮੇਰੇ ਕੋਲੇ, ਇਹੋ ਜਿਹੀਆਂ ਜਿਹੀ ਜਿਹੀ ਆਹ ਰੰਗਾਈ ਹੈ।
ਕਿਹੋ ਜਿਹੀਆਂ? ਬਸ ਇਹੋ ਜਿਹੀ ਇੱਕ ਰੰਗਾ ਦਾਂਗੇ ਇਹਨਾਂ ਨੂੰ।
ਹਾਂ, ਹੋਰ ਰੰਗਾ ਦੇ ਫਿਰ।
ਬਾਕੀ ਦੇਖਾਂਗੇ, ਚੱਲ ਕੋਈ ਨਹੀਂ ਕੀ ਬਣਦਾ ਤੇ ਮੈਂ ਕੰਮ ਕਰਾਂ।
ਸੁੱਖ ਦਾ ਭਰਿਆ ਗਿਆ ਟੋਕਰਾ ਉਹ ਇੱਧਰ ਗਾਈਆਂ ਵਾਲੀ ਭਰਿਆ ਗਿਆ।
ਓਕੇ, ਕਰੀਏ ਕੰਮ। ਨਵਰੀਤ ਘਰੇ ਆਓ ਬੇਟੇ। ਆਲੂਆਂ ਦੀ ਜਿਹੜੀ ਬੱਚਿਆਂ ਦੇ ਪਸੰਦ ਦੀ ਜਿਹੜੀ ਸਬਜ਼ੀ ਆ ਉਹ ਬਣ ਚੁੱਕੀ ਆ।
ਹੱਥ ਧੋ ਲਓ ਪਹਿਲਾਂ, ਹੱਥ ਤਾਂ ਧੋ ਹੱਥ
ਬਾਹਲਾ ਸਾਰਾ ਮੰਮੀ ਨੇ ਪਾਤਾ ਬਾਅਦ ਚ ਇਹ 'ਚ ਧਨੀਆ।
ਜਾ ਜਾ ਧੋ।
ਚਲੋ ਪੁੱਤ, ਹੈਂਡ ਵਾਸ਼ ਕਰੋ ਢੰਗ ਨਾਲ।
ਸਿਮਾ ਧੋ ਜਾ।
ਚੱਲ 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 ਚੱਲ।
ਹੁਣ ਤਾਂ ਪਾਣੀ, ਹੁਣ ਤਾਂ ਠੰਡਾ ਪਾਣੀ ਵਧੀਆ ਲੱਗਦਾ ਹੈਗਾ।
ਠੰਡਾ ਪਾਣੀ ਵਧੀਆ ਲੱਗਦਾ ਹੈ।
ਅੱਜ ਸਮਾਰ ਕੇ ਧੋ ਜਦੋਂ ਪੜ੍ਹਦੇ ਕੀ ਆ ਤੁਸੀਂ?
ਲਓ ਜੀ, ਆਪਾਂ ਵੀ ਆਪਣੇ ਉਧਰੋਂ ਕੰਮ ਕਾਰ ਆ ਜਿਹੜੀ ਨਿਬੇੜ ਆਏ ਆ ਪਸ਼ੂਆਂ ਵਗੈਰਾ ਦੇ, ਤੇ ਹੁਣ ਆਪਾਂ ਰੋਟੀ ਖਾਂਦੇ ਆ।
ਮੈਂ ਤਾਂ ਕੀ ਨਹੀਂ ਤੇਰਾ ਕਿਤਾਬ ਚ ਕੀ ਨਹੀਂ ਲੱਗਦਾ।
ਪੜ੍ਹਦੀ ਐ ਨਹੀਂ ਪੜ੍ਹਦੀ ਤੇਰਾ ਤੂੰ ਕਹਿੰਦਾ। ਕੀ?
ਘਿਓ ਤੇ ਨਾਲ ਲਈਏ ਖੱਟੀ ਦਾ ਅਚਾਰ। ਕੀ ਹੋ ਗਿਆ ਉਧਰ?
ਮੈਂ
ਜਾਣ ਵੇਲੇ ਵਲੌਗ ਬਣਾਉਣ ਲੱਗੀ ਆ ਮੈਂ। ਇਹ ਆਈ ਆ ਪਾਲੇ ਦੀ ਭੈਣ, ਮੰਮੀ ਦੀ ਭਤੀਜੀ।
ਸੁਲਤਾਨ ਨੂੰ ਜਦੋਂ ਮੈਂ ਨਵਾਉਣੀ ਆ ਤੇ ਇਹ ਨਾ ਕਹੂਗਾ ਵੀ ਮੇਰੀ ਮੈਲ ਨਾ ਲਾ ਦੇ, ਕਿਵੇਂ ਨਾ ਕਰ। ਮੈਂ ਕਹਿੰਦੀ ਸਾਨੂੰ ਪਤਾ ਬੀਬੀ ਕਿਵੇਂ ਕਰਦੀ ਹੁੰਦੀ ਸੀ, ਵਿਹੜੇ 'ਚ ਗੱਟਾ ਰੱਖ ਲੈਂਦੀ ਸੀ ਤੇ ਡਲਾ ਡਲਾ ਲੈ ਲੈਂਦੀ ਤੇ ਉਹਨਾਂ ਸਾਡੀਆਂ ਅੱਡੀਆਂ ਖੁਰਚਦੀ ਹੁੰਦੀ ਸੀ। ਇਹ ਕਹਿੰਦਾ ਮੰਮਾ ਡਲਾ ਕੀ ਹੁੰਦਾ?
ਆਈ ਮੈਂ ਪਰਸੋਂ ਨਵੂ ਨੂੰ ਨਵਾਇਆ ਭੈਣੇ, ਨਵੂ ਦੇ ਉਹ ਨਵਾਉਂਦੀ ਹੁੰਦੀ ਸੀ, ਐਂ ਮੈਂ ਲਾ ਕੇ
ਆਪਾਂ ਡਰਦੇ ਇੱਕ ਦੂਜੇ। ਵਾਰੀ ਵਾਰੀ ਨਾਲ ਡਰੀ ਜਾਣਾ ਤੇ ਬੇਬੇ ਨੇ ਬੈਠੀ ਨੇ ਮੰਜੇ ਤੇ ਸਾਡੇ ਤੇਲ ਲਾਈ ਜਾਣਾ। ਬੇਬੇ ਨੇ ਗੁੱਟਾਂ ਹੀ ਕਿਉਂ ਲਾ ਦੇਣਾ, ਇੰਨਾ ਤੇਲ ਲਾਉਂਦੀ।
ਸੁਲਤਾਨ ਦੇਖੇ ਮੰਮਾ।
ਉਹ ਆਈ ਕਹਿੰਦੀ।
ਸੁਲਤਾਨ ਸੌਂ ਗਿਆ।
ਅਸੀਂ ਫੇਰ ਆ ਜਾਂਗੇ, ਆਈ ਤੁਰੇ ਫਿਰਾਂਗੇ।
ਤੂੰ ਚਲੋ।
ਪਹਿਲਾਂ ਦਾ ਵਲੌਗ ਨਹੀਂ ਬਣਾਇਆ, ਜਦ ਜਾਣ ਲੱਗੇ ਤੇ ਵਲੌਗ ਸਟਾਰਟ ਕਰ ਲਿਆ। ਪਹਿਲਾਂ ਗੱਲਾਂ ਬਾਤਾਂ ਕਰੀ ਗਏ। 9:30 ਦਾ ਟਾਈਮ ਹੋ ਗਿਆ। ਮੰਮੀ ਦੀ ਆਈ ਸੀ ਭਤੀਜੀ, ਪਾਲੇ ਦੀ ਭੈਣ। ਕੀ ਜਾ ਰਿਹਾ ਹੈਗਾ, ਬੱਸ ਕਿ ਟਰੱਕ? ਇਹ 9:30 ਵਜੇ ਰਾਤ ਨੂੰ ਕਿੱਧਰੋਂ ਆਈ ਬੱਸ? ਚਲੋ ਜੀ, ਆਪਾਂ ਇਸ ਦੇ ਨਾਲ ਹੀ ਕਰਦੇ ਆਪਣੇ ਵਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਦਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। 9:30 ਵੀ ਨਹੀਂ, 9:45। Bye bye.
Bye.